मैं उनकी शुरू से ही सेवादार हूँ, मुकेरिया मंदिर में रहती हूँ। जो भी आता है तो वो पहले मेरे पास आता है, तो जो भी वो अपना हाल बताता है मुझे दुख वाला, फिर मैं आगे राधे माँ जी के चरणों में प्रार्थना करती हूँ।
जब में आया?
अब मन में यही आया कि बस आज तो हमारी राधे माँ ही खड़े होंगे इसके लिए। वही ये मुसीबत से लोगों को निकाल सकते हैं। अभी वही राधे माँ जी जो शाहपुर है उसको गोद लिया है, तो उसका पहले कंस्ट्रक्शन का काम करेंगे, उसके बाद राधे माँ जी खुद यहाँ चरण डालेंगे, लोगों को प्यार से सहानुभूति और देंगे।
ਪਰਮ ਸ਼ਰਧੇ ਮਮਤਾਮਈ ਕਰੁਣਾਮਈ ਸ਼੍ਰੀ ਰਾਧੇ ਗੁਰੂ ਮਾਂ ਜੀ, ਜਿਨ੍ਹਾਂ ਦੇ ਆਦੇਸ਼ ਦੇ ਨਾਲ ਅੱਜ ਸਾਡੇ ਕੋਲ ਦਿੱਲੀ ਤੋਂ, ਬੰਬੇ ਤੋਂ, ਸਾਰੇ ਪੰਜਾਬ ਤੋਂ ਰਾਧੇ ਮਾਂ ਜੀ ਦੇ ਸੇਵਕ ਜਿਹੜੇ ਅੱਜ ਦੁਰਾਂਗਲਾ ਵਿੱਚ ਪਹੁੰਚੇ ਆ। ਮੈਂ ਮੁਕੇਰੀਆਂ ਤੋਂ ਦੇਵੀ ਮਾਂ ਜੀ ਦਾ ਇੱਕ ਛੋਟਾ ਜਿਹਾ ਸ਼ਿਸ਼ਯ ਹਾਂ ਤੇ ਅੱਜ ਅਸੀਂ ਸਾਰੇ ਦੁਰਾਂਗਲਾ ਵਿੱਚ ਪਹੁੰਚੇ ਹਾਂ। ਦੇਵੀ ਮਾਂ ਜੀ ਨੇ ਇੱਕ ਮਹਿਸੂਸ ਕੀਤਾ ਵੀ ਜਿਹੜਾ ਦੁਰਾਂਗਲੇ ਦਾ ਏਰੀਆ ਆ, ਇਹ ਕਾਫੀ ਕੁਛ ਇਹਦੇ ਵਿੱਚ ਲੋਕਾਂ ਦੇ ਮਕਾਨ ਢਹਿ ਗਏ, ਜ਼ਮੀਨਾਂ ਬਰਬਾਦ ਹੋ ਗਈਆਂ, ਹੁਣ ਰਸਤੇ ਦੇਖਦੇ ਆ ਸੜਕਾਂ ਵਹਿ ਗਈਆਂ। ਇਹ ਰਾਧੇ ਮਾਂ ਜੀ ਦੇ ਮਨ ਦੇ ਵਿੱਚ ਆਇਆ ਵੀ ਮੈਂ ਆਪਣੇ ਇਹਨਾਂ ਲੋਕਾਂ ਦੀ, ਜਿਹੜੇ ਲੋਕਾਂ ਨੂੰ ਜ਼ਰੂਰਤ ਆ ਜਿਸ ਚੀਜ਼ ਦੀ, ਉਹ ਮੈਂ ਜ਼ਰੂਰਤ ਉਹਨਾਂ ਦੀ ਪੂਰੀ ਕਰਨੀ ਆ। ਅੱਜ ਉਹਨਾਂ ਨੇ ਇੱਕ ਸਾਨੂੰ ਕਸ਼ਪ ਜੀ ਨੂੰ, ਸਾਰੇ ਟੀਮ ਨੂੰ ਸੰਦੇਸ਼ ਦਿੱਤਾ ਵੀ ਸ਼ਾਹਪੁਰ ਇੱਕ ਪਿੰਡ ਹੈਗਾ ਦੁਰਾਂਗਲੇ ਦੇ ਲਾਗੇ, ਉਹਨੂੰ ਆਪਣੀ ਗੋਦ 'ਚ ਮੈਂ ਲੈ ਰਹੀ ਹਾਂ ਔਰ ਉਹਦੇ ਵਿੱਚ ਜੋ ਵੀ ਕਿਸੇ ਦਾ ਮਕਾਨ ਛੱਤ ਡਿੱਗੀ ਆ, ਦੀਵਾਰ ਕਰੈਕ ਹੋਈ ਆ ਜਾਂ ਜੋ ਵੀ ਉੱਥੇ ਹੈਗਾ, ਉਹ ਦੇਵੀ ਮਾਂ ਜੀ ਉਹਨੂੰ ਬਣਵਾ ਕੇ ਦੇਣਗੇ। ਤੇ ਦੇਵੀ ਮਾਂ ਜੀ ਬੜੇ ਦਿਆਲੂ ਆ, ਉਹ ਉਹਨਾਂ ਕੋਲੋਂ ਜ਼ਰੂਰਤਮੰਦ ਦੀ ਜਿਹੜੀ ਜ਼ਰੂਰਤ ਆ ਉਹ ਪੂਰੀ ਕਰਨ ਲਈ ਲਗਾਤਾਰ ਤਤਪਰ ਰਹਿੰਦੇ ਆ। ਮੈਂ ਦੇਵੀ ਮਾਂ ਜੀ ਦੇ ਚਰਨਾਂ 'ਚ ਨਮਸਕਾਰ ਕਰਦਾ ਆ ਅਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਆ ਤੇ ਪਰਮ ਸ਼ਰਧੇ ਰਾਧੇ ਗੁਰੂ ਮਾਂ ਚਰਨਾਂ 'ਚ ਨਮਸਕਾਰ ਵੀ ਕਰਦਾ।
ਜੈ ਸ਼੍ਰੀ ਰਾਧੇ ਮਾਂ ਜੀ। ਦੇਵੀ ਮਾਂ ਜੀ ਬਾਹਰ ਪੀੜਤਾਂ ਵਾਸਤੇ ਬਹੁਤ ਕੁਝ ਕਰ ਰਹੇ ਆ ਜੀ। ਉਹਨਾਂ ਨੇ ਸ਼ਾਹਪੁਰ ਪਿੰਡ ਆਲੇ ਦੁਆਲੇ ਜਿਹੜੇ ਪਿੰਡ ਆ ਉਹਨਾਂ ਨੂੰ ਗੋਦ ਲਿਆ ਜੀ ਕਿ ਅੱਜ ਮੈਡੀਕਲ ਕੈਂਪ ਲੱਗ ਰਿਹਾ ਜੀ ਰੰਗਲੇ, ਉਸ ਤੋਂ ਬਾਅਦ ਬ੍ਰਹਮਪੁਰ, ਫਿਰ ਦਬੂੜੀ, ਚਾਰ ਜਗ੍ਹਾ ਲੱਗ ਰਿਹਾ ਜੀ ਮੈਡੀਕਲ ਕੈਂਪ। ਫਿਰ ਉਸ ਤੋਂ ਬਾਅਦ ਲੋਕਾਂ ਜਿਹੜੇ ਗਰੀਬ ਲੋਕ ਆ ਉਹਨਾਂ ਵਾਸਤੇ ਮਕਾਨ ਬਣਾਏ ਦਿੱਤੇ ਜਾਣਗੇ, ਜੇ ਦਰਾਰਾਂ ਆਈ ਦੀ ਹੈ ਮਕਾਨ ਉਹਦੇ ਰਿਪੇਅਰ ਕੀਤੀ ਜਾਏਗੀ। ਦੇਵੀ ਮਾਂ ਜੀ ਬਹੁਤ ਕਿਰਪਾ ਕਰ ਰਹੇ ਆ ਜੀ, ਉਹ ਕਹਿੰਦੇ ਗਰੀਬਾਂ ਦੀ ਮਦਦ ਕਰਨੀ ਆ ਜੀ।